ਤੇ ਆਪਾਂ ਇੱਕ ਗੱਲ ਹੋਰ ਕਰਨੀ ਚਾਹਾਂਗੇ, ਜਿਹੜੇ ਧੰਨੇ ਬਾਬੇ ਦੇ ਕਬੂਤਰ ਮਸ਼ਹੂਰ ਹੋਏ ਨੇ ਜੀ, ਆਪਾਂ ਦੇਖਦੇ ਹਾਂ ਆਲ ਪੰਜਾਬ, ਵਰਲਡ, ਜਾਣੀ ਕਿ ਕੈਨੇਡਾ, ਅਮਰੀਕਾ ਦੇ ਲੋ- ਵਿੱਚ ਲੋਕ ਨਾ ਆਂਡੇ ਵੀ ਲੈ ਲੈ ਕੇ ਜਾ ਚੁੱਕੇ।
ਹੂੰ। ਹਾਂ, ਦੁਨੀਆ ਭਰ ਚ ਹਾਂ ਮੈਥੋਂ ਮਿਲ ਗਏ ਆ।
ਆਪਾਂ ਸੁਣਦੇ ਵਾ, ਦੇਖਦੇ ਵੀ ਰਹੇ ਆ ਬਾਹਰ, ਕਿਉਂਕਿ ਹੁਣ ਤਾਂ ਬਾਜ਼ੀਆਂ ਹੋਣ ਲੱਗ ਗਈਆਂ, ਹੁਣ ਪਤਾ ਲੱਗਦਾ ਵੀ ਜਦੋਂ ਆਂਡੇ ਲੈ ਕੇ ਗਏ ਆ ਫੇਰ ਹੀ ਉਧਰ ਉਹਨਾਂ ਨੇ ਨਸਲ ਬਣਾਈ ਆ।
ਹਾਂ।
ਤੇ ਜਿਹੜੀ ਇਹ ਧੰਨੇ ਬਾਬੇ ਦੀ ਬਰੀਡ ਬਣੀ ਆ ਜੀ, ਇਹਦੀਆਂ ਮੇਨ ਨਿਸ਼ਾਨੀਆਂ ਕੀ ਨੇ ਧੰਨੇ ਬਾਬੇ ਦੀ ਬਰੀਡ ਦੀਆਂ?
ਹੂੰ। ਇਹ ਨਿਸ਼ਾਨੀਆਂ ਤਾਂ ਲੋਕ ਤਾਂ ਹੁਣ ਰੱਤੇ ਜਿਹੇ ਕਬੂਤਰਾਂ ਨੂੰ ਦੇਖ ਕੇ ਕਹਿੰਦੇ ਆ ਧੰਨੇ ਵਾਲੇ।
ਹਾਂਜੀ, ਹਾਂ ਹਾਂ।
ਇਹ ਧੰਨੇ ਕੋਲੇ ਨਸਲਾਂ ਸੀਗੀਆਂ ਤਿੰਨ।
ਹਾਂਜੀ।
ਕਿਉਂ ਮੈਂ ਤਾਂ ਉੱਥੇ ਜੋ ਲਾਲ ਕੋਲੇ ਕਰਨੈਲ ਸਿੰਘ ਕੋਲੇ ਜਾਂਦਾ ਸੀ, ਉੱਥੋਂ ਗੱਲਾਂ ਇਹ ਕੋਈ ਪੁੰਨੂ ਹੋਇਆ, ਉਹਦੇ ਨਸਲ ਸੀ।
ਹਾਂਜੀ। ਹਾਂਜੀ। ਪੁੰਨੂ ਭੁੱਲਰ ਜੀ।
ਹਾਂ, ਉਹ ਕਾਲਕੰਤੇ ਹੁੰਦੇ ਸੀ, ਉਹ ਵੱਡੇ ਹੋ ਗਏ, ਲੰਗੋਟੀ ਤੇ ਫੰਗ ਰਹਿ ਜਾਂਦੇ ਕਾਲੇ ਨਿਸ਼ਾਨੀ, ਜਾਂ ਕੋਈ ਪੂਛ ਫੰਕ ਵਾਲਾ ਰਹਿ ਗਿਆ, ਸਿਰ ਤੇ ਜੌਂਸਰ ਰਹਿ ਗਏ।
ਠੀਕ ਹੈ ਜੀ। ਜਮਾਂ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਤੇ ਜਿਹੜੇ ਭਾਈ ਸਾਹਿਬ ਕਾਲੇ ਕਬੂਤਰ ਸੀ, ਉਹ ਲਾਲ ਡੱਬੇ ਕਾਲੇ ਡੱਬੇ।
ਹਾਂਜੀ।
ਇੱਕ ਇਹ ਦੋਨਾਂ ਚੋਂ ਮਿਕਸ ਕਰਕੇ ਨਸਲ ਬਣਾਈ ਧੰਨੇ ਨੇ, ਉਹਨਾਂ ਨੂੰ ਲੱਕੜਾਂ ਕਹਿੰਦੇ ਸੀ।
ਹਾਂਜੀ। ਠੀਕ ਹੈ ਜੀ।
ਬਾਹਲੇ ਲੋਕਾਂ ਤੋਂ ਹੁਣ ਇਹ ਚੀਜ਼ ਦਾ ਨਹੀਂ ਪਤਾ ਵੀ ਲੱਕੜਾਂ ਕੀ ਆ। ਉਹਦਾ ਜਿਹੜੇ ਕਲਫ ਅਲਫਨੋਕੇ ਜਾਂ ਚਿੱਟੀਆਂ ਅੱਖਾਂ ਦੇ ਕਬੂਤਰ ਕਹਿਣਗੇ ਆਹ ਲੱਕੜਾਂ ਜੀ ਸਾਡੀਆਂ।
ਹਾਂਜੀ।
ਹੁਣ ਤੁਹਾਨੂੰ ਮੈਂ ਲੱਕੜਾਂ ਬਾਰੇ ਦੱਸਦਾ ਕੀ ਆ। ਇਹ ਪੂਲੀ ਆ ਪਿੰਡ ਮਹਾਰਾਜ ਦੇ ਕੋਲੇ ਹੀ।
ਹਾਂਜੀ। ਹਾਂਜੀ।
ਉੱਥੋਂ ਧੰਨੇ ਕੇ ਗਵਾੜ ਚੋਂ ਕੁੜੀ ਵਿਆਹੀ ਹੋਈ ਸੀ ਪੂਲੀ।
ਹਾਂਜੀ।
ਧੰਨੇ ਦੀ ਕਬੂਤਰੀ ਇੱਕ ਬਾਹਲੀ ਚੰਗੀ ਉੱਡੀ, ਉਹ ਉੱਤੇ ਰਹਿ ਗਈ।
ਹਾਂਜੀ।
ਉੱਤੇ ਰਹਿ ਗਈ ਤਾਂ ਉਹ ਬੰਦੇ ਨੇ ਫੜ ਲਈ ਜਿਹੜਾ ਇਹਨਾਂ ਦੇ ਪਿੰਡੋਂ ਕੁੜੀ ਦਾ ਜਾਣੀ ਜੇਠ ਲੱਗਦਾ ਸੀ।
ਹਾਂਜੀ।
ਦੁਬਾਰੇ ਬਾਜੀ ਹੋ ਗਈ, ਬਿੰਦਰ ਵਰਗੇ ਬੂਲੀ ਵਾਲੇ ਧੰਨੇ ਨੂੰ ਸੁਨੇਹਾ ਲਾਇਆ।
ਹਾਂਜੀ। ਹਾਂਜੀ।
ਉਹ ਕਹਿੰਦੇ ਵੀ ਕਬੂਤਰ ਲੈ ਕੇ ਆਏ। ਉਹਦਾ ਵੀ ਮੈਂ ਤਾਂ ਨਹੀਂ ਹੋਣਾ, ਮੇਰਾ ਕਬੂਤਰ ਨੱਪਿਆ ਗਿਆ, ਤੁਹਾਡੇ ਕਬੂਤਰੀ ਨੱਪੀ ਗਈ।
ਹਾਂਜੀ।
ਕਹਿੰਦੇ ਯਾਰ ਉਹ ਵੀ ਇੱਥੇ ਆਜੂ ਤੂੰ ਆਈ। ਦੂਜੀ ਵਾਰ ਗਏ, ਉਹਦੇ ਵੀ ਕਬੂਤਰੀ ਤੇਰੀ ਹੈਗੀ ਆ ਫਲਾਨਾ ਬੰਦਾ, ਪਰ ਉਹ ਬੰਦੇ ਨੇ ਮੰਨਣਾ ਨਹੀਂ। ਕਹਿੰਦੇ ਕਿਉਂ? ਕਹਿੰਦੇ ਬੰਦਾ ਉਹ ਲੱਕੜ ਜਾ।
ਹਾਂਜੀ।
ਲੋਕਾਂ ਨੂੰ ਅੱਜ ਕਬੂਤਰਾਂ ਦਾ ਲੱਕੜ ਧਰਤਾ, ਉਹ ਨਾ ਬੰਦੇ ਦਾ ਸੀ ਵੀ ਲੱਕੜ ਜਾ, ਉਹ ਹਿੰਡ ਦਾ ਪੱਕਾ, ਉਹਨੇ ਦੇਣਾ ਹੀ ਨਹੀਂ।
ਹਾਂਜੀ। ਠੀਕ ਹੈ ਜੀ।
ਉਹ ਕਹਿੰਦਾ ਵੀ ਤਾਂ ਨਾਲ ਵੀ ਕੇਰਾਂ ਦਾ ਮੈਂ ਪੁੱਛੂੰਗਾ।
ਹਾਂਜੀ।
ਜਦੋਂ ਬਾਜੀ ਬੂਜੀ ਛੱਡ ਕੇ ਖੁਦ ਮੈਂ ਨਾਲ ਆ ਉਸ ਸਮੇਂ ਉਸ ਘਰੇ ਗਏ, ਉਹ ਕੁੜੀ ਭੱਜ ਕੇ ਆਈ, ਤਾਇਆ ਆ ਗਿਆ, ਤਾਇਆ ਆ ਗਿਆ।
ਹਾਂਜੀ। ਹੂੰ।
ਉਹਨੂੰ ਪਤਾ ਨਹੀਂ ਧੰਨੇ ਨੂੰ ਵੀ ਭਤੀਜੀ ਆ ਮੇਰੀ ਘਰਾਂ ਚੋਂ ਵਿਆਹੀ ਵੀ ਇੱਥੇ।
ਹਾਂਜੀ।
ਉਹਨੇ ਸਿਰ ਜਾ ਪਲੋਸਤਾ ਤੇ ਚਾਹ ਚੂ ਧਰਤੀ।
ਹਾਂਜੀ।
ਕੁੜੀ ਆਂਹਦੀ ਤਾਏ ਉਹ ਠੀਕ ਠਾਕ ਆ? ਉਹਦਾ ਭਾਈ ਠੀਕ ਆ। ਤੁਹਾਡੇ ਘਰੇ ਮੇਰੀ ਕਬੂਤਰੀ ਆ ਵੀ ਪਿਛਲੇ ਸਾਲ ਦੀ ਗੁਆਚੀ ਵੀ ਹੈ।
ਹਾਂਜੀ।
ਤੇ ਵੀ ਕਹਿੰਦੇ ਉਹਦੀ ਹਾਂ ਮੇਰੇ ਜੇਠ ਦੇ ਆ ਕਬੂਤਰ।
ਹਾਂਜੀ।
ਕਹਿੰਦੇ ਉਹਦਾ ਬੰਦਾ ਕਹਿੰਦੇ ਬਹੁਤ ਮਾੜਾ, ਕਹਿੰਦੇ ਕਬੂਤਰ ਮੋੜਦਾ ਨਹੀਂ ਕਿਸੇ ਦਾ।
ਹਾਂਜੀ।
ਕਹਿੰਦੇ ਉਹਦਾ ਰੋਟੀ ਟੁੱਕ ਬੰਦ ਆਥਣ ਨੂੰ ਫਿਰ ਮੋੜਦਾ ਕਿਉਂ ਨਹੀਂ?
ਹਾਂ। ਠੀਕ ਹੈ ਜੀ।
ਉਹ ਕਿਸੇ ਨੇ ਦੱਸਤਾ ਵੀ ਧੰਨਾ ਤੁਹਾਡੇ ਘਰੇ ਬੈਠਾ, ਉਹ ਘਰੇ ਹੀ ਨਾ ਆਇਆ।
ਹਾਂਜੀ।
ਚਲੋ ਡੀਕ ਡੂਕ ਕੇ ਮੁੜ ਕੇ ਹਾਰ ਜਿੱਤ ਹੋ ਗਈ, ਆ ਗਿਆ ਧੰਨਾ। ਉਹ ਆਂਹਦੀ ਕਬੂਤਰੀ ਮੋੜਨੀ ਪਊ, ਉਹਦਾ ਵੀ ਮੋੜ ਦੂੰ। ਉਹਨੇ ਕਬੂਤਰੀ ਉਹ ਲੈ ਗਿਆ।
ਹਾਂਜੀ।
ਧੰਨਾ ਘਰੇ ਨਾ ਕੁਦਰਤੀ।
ਪਾਵੇ ਤੇ ਬੰਨ ਗਿਆ ਮੰਜੇ ਤੇ ਰੱਸੀ ਪਾ ਕੇ।
ਹਾਂਜੀ।
ਇੰਨਾ ਧੰਨੇ ਤੋਂ ਡਰਿਆ ਮੁੜ ਕੇ ਉਹ।
ਹਾਂਜੀ।
ਤੇ ਜਾਣੀ ਫਿਰ ਉਹ ਕਬੂਤਰੀ ਦੇ ਬੱਚੇ ਜਦੋਂ ਕਢਾਏ, ਉਹ ਲੱਕੜਾਂ ਵੱਜੀਆਂ।
ਤੇ ਉਹ ਬੰਦੇ ਦੇ ਨਾਂ ਦੇ ਉੱਤੇ ਕਬੂਤਰ ਵੱਜਣ ਲੱਗ ਗਏ।
ਹਾਂ, ਉਹ ਲੱ- ਉਹ ਲੱਕੜ ਦਾ ਬੰਦਾ ਬੂਲੇ ਦਾ ਸੀ।
ਠੀਕ ਹੈ ਜੀ, ਵੀ ਉਹਦਾ
ਲੋਕਾਂ ਨੂੰ ਅੱਜ ਵੀ ਨਹੀਂ ਪਤਾ ਇਹ ਗੱਲ ਦਾ, ਕੋਈ ਉਹਦਾ ਆਪਾਂ ਕਹਿੰਦਾ ਯਾਰ ਕੋਈ ਜਾਣਦੇ ਉਹਨਾਂ ਨੂੰ।
ਸੋ ਦੋਸਤੋ, ਆਹ ਗੱਲ ਬਹੁਤ ਵਧੀਆ ਪਤਾ ਲੱਗੀ ਆ, ਕਿਉਂਕਿ ਇਹ ਆਪਾਂ ਦੇਖਦੇ ਆ ਹਰ ਕੋਈ ਗੱਲਾਂ ਕਰਦਾ, ਤੇ ਅੱਜ ਆਪਾਂ ਨੂੰ ਬਜ਼ੁਰਗਾਂ ਨੇ ਨਵੀਂ ਗੱਲ ਦੱਸੀ ਆ ਧੰਨੇ ਦੀਆਂ ਲੱਕੜਾਂ ਬਾਰੇ।
ਹਾਂ।
ਤੋਂ ਸਦਾ ਰਹਿੰਦੀ ਦੁਨੀਆ ਤੱਕ ਬਾਬਾ ਜੀ ਦਾ, ਧੰਨਾ ਜੀ ਦਾ ਨਾਂ ਰਹਿਣਾ, ਆਪਣਾ ਸਲਾਮ ਉਹਨਾਂ ਨੂੰ। ਤੇ।